ਗੋਲੀकांड ਦਾ ਕਥਿਤ ਦੋਸ਼ੀ ਫੜੇ ਜਾਣ ਤੋਂ ਬਾਅਦ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਰਮਨ ਬੈਲਵਲੋ ਪੰਜਾਬ ਵਾਚ ਹਾਊਸ ਗੁਰਦਾਸਪੁਰ ਦੇ ਮਾਲਕਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਵੱਲੋਂ ਪੁਲਿਸ ਦੀ ਬਿਹਤਰ ਕਾਰਗੁਜ਼ਾਰੀ ਦੀ ਸ਼ਲਾਘਾ ਕੀਤੀ ਅਤੇ ਆਮ ਆਦਮੀ ਪਾਰਟੀ ਵੱਲੋਂ ਸੂਬੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਹਰ ਹਿੱਲੇ ਬਹਾਲ ਰੱਖਣ ਦਾ ਭਰੋਸਾ ਦਿੱਤਾ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਬੀਤੀ 17 ਜੁਲਾਈ ਨੂੰ ਗੁਰਦਾਸਪੁਰ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਪੰਜਾਬ ਵਾਚ ਹਾਊਸ ਨਾਮਕ ਸ਼ੋਰੂਮ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ। ਮਾਮਲੇ 'ਚ ਸ਼ਾਮਲ ਦੋ ਕਥਿਤ ਦੋਸ਼ੀਆਂ ਵਿੱਚੋਂ ਇੱਕ ਜਣੇ ਨੂੰ ਪੁਲਿਸ ਵੱਲੋਂ ਲੰਗੀ ਸਵੇਰ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ। ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਅੱਜ ਪੰਜਾਬ ਵਾਚ ਹਾਊਸ ਦੇ ਮਾਲਕਾਂ ਨਾਲ ਵਿਸ਼ੇਸ਼ ਤੌਰ ਤੇ ਮੁਲਾਕਾਤ ਦੌਰਾਨ ਕਿਹਾ ਕਿ ਜੋ ਬੀਤੀ 17 ਜੁਲਾਈ ਨੂੰ ਗੋਲੀ ਕਾਂਡ ਹੋਇਆ ਸੀ ਉਸ ਦਾ ਇੱਕ ਦੋਸ਼ੀ ਪੁਲਿਸ ਨੇ ਫੜ ਲਿਆ ਹੈ ਜਦਕਿ ਦੂਜੇ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ ਉਨ੍ਹਾਂ ਕਿਹਾ ਕਿ ਪੁਲਿਸ ਅਧਿਕਾਰੀਆਂ ਵੱਲੋਂ ਪੂਰੀ ਗਹਿਰਾਈ ਨਾਲ ਇਸ ਸਾਜ਼ਿਸ਼ ਦਾ ਪਤਾ ਲਗਾਇਆ ਜਾ ਰਿਹਾ ਹੈ ਅਤੇ ਇਸ ਘਟਨਾ ਦੇ ਸਾਰੇ ਜ਼ਿੰਮੇਵਾਰ ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ ਦਾ ਧੰਨਵਾਦ ਕਰਦਾ ਹਾਂ ਸਪੈਸ਼ਲੀ ਪੰਜਾਬ ਪੁਲਿਸ ਦਾ ਰਮਨਦਾਲ ਜੀ ਦਾ ਬਾਕੀ ਆਪਣੇ ਵਲਪਾਲ ਮੰਡਲ ਦਾ ਸਾਰਿਆਂ ਨੇ ਮੇਰਾ ਸਾਥ ਦਿੱਤਾ ਰਣ ਕੇ ਔਰ ਵਾਹ ਵੀ ਮੇਰਾ ਸਾਥ ਦਿੱਤੇ ਜੀ ਮੈਨੂੰ ਇਸ ਚੀਜ਼ ਦਾ ਬਹੁਤ ਅੱਜ ਦੇ ਦੁਆਰਾ ਪੰਜਾਬ ਵਾਰਟ ਕੰਪਨੀ ਜਿਹੜੀ ਬਾਟਾ ਚੌਕ ਅਰਦਾਸਪੁਰ ਦੇ ਵਿੱਚ ਸਥਿਤ ਹੈ ਸਾਡੇ ਨਾਲ ਇੱਕੀ ਜੀ ਜਿਹੜੇ ਕੇ ਓਨਰ ਨੇ ਉਹ ਵਾਕਇਸ ਦੀ ਮਿਨਾ 17 ਜੁਲਾਈ ਨੂੰ ਇਹਾਂ ਦੇ ਇੱਥੇ ਗਨ ਸ਼ਾਟਸ ਹੋਏ ਸੀ ਪਰ ਉਸ ਵਕਤ ਪ੍ਰਮੇਸ਼ਰ ਨੇ ਕਿਰਪਾ ਕੀਤੀ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਮੈਂ ਜੁਤੀ ਆਇਆ ਮਾਨੂ ਢਾਰਸਾ ਕਿ ਜਿਹੜੇ ਗਲਪਰੇਟ ਸੀਗੇ ਇਹ ਨੰਬਰ ਉਹਨਾਂ ਇਤਿਹਾਸਿਕ ਹੈ ਕਿ ਸਮਾਜ ਵਿਰੋਧੀ ਅਨਸਰ ਉਹ ਅੱਜ ਫੜੇ ਗਏ ਨੇ ਇੱਕ ਬੰਦਾ ਉਹਨਾਂ ਨੂੰ ਫੜਿਆ ਗਿਆ ਔਰ ਪੁਲਿਸ ਦੂਸਰੇ ਦਿਨ ਪਿੱਛੇ ਵੀ ਲੱਗੀ ਆ ਉਹ ਵੀ ਫੜਿਆ ਜਾਉਂਦਾ ਸੋ ਮੈਂ ਅੱਜ ਇਲਾਕਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬੋਲਦੇ ਮਾਂਜੀ ਦੀ ਯੋਗਦਾਰੀ ਥੱਲੇ ਤੁਹਾਡੀ ਜਾਨ ਤੇ ਮਾਲ ਦੀ ਰਾਖੀ ਕਰਨ ਲਈ ਵਚਨਬੱਧ ਹੈ ਔਰ ਕਿਸੇ ਵੀ ਕੀਮਤ ਦੇ ਉੱਪਰ ਜਿਹੜੇ ਸਮਾਜ ਵਿਰੋਧੀ ਅਨਸਰ ਨੇ ਜਿਹਨਾਂ ਨੂੰ ਆਪਾਂ ਐਂਟੀ ਸੋਸ਼ਲ ਐਲੀਮੈਂਟ ਕਹਿੰਿਆ ਕਦੇ ਵੀ ਸਰਹੇ ਚੁੱਕਣ ਦਿੱਤਾ ਜਾਊਗਾ ਔਰ ਮੈਂ ਉਹ ਅੱਜ ਜਲਦੀਆਂ ਘਰਾਈਆਂ ਤੋਂ ਪੰਜਾਬ ਪੁਲਿਸ ਦਾ ਖਾਸ ਕਰਕੇ ਜਿਹੜੇ ਸਾਡੇ ਐਸਐਸਪੀ ਬਰਦਾਸ਼ਪੁਰ ਨੇ ਦਿੱਤੇ ਜੀ ਉਹਨਾਂ ਦਾ ਵੀ ਮੈਂ ਤਨਵਾਦ ਕਰਦਾ ਔਰ ਉਹਨੂੰ ਮੁਬਾਰਕ ਦੇਣਾ ਕਿ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿਹੜੀ ਇੱਕ ਸ਼ਹਿਰ ਦੇ ਵਿੱਚ ਬੜੀ ਚਰਚਾ ਆਈ ਔਰ ਕਿਸੇ ਹੱਦ ਤੱਕ ਲੋਕਾਂ ਦੇ ਵਿੱਚ ਥੋੜਾ ਜਿਹਾ ਡਰ ਦਾ ਮਾਹੌਲ ਵੀ ਆ ਗਿਆ ਸੀਗਾ ਕਰੋਨਾ ਨੇ ਬਹੁਤ ਤੇਜ਼ੀ ਦੇ ਨਾਲ 17 ਜੁਲਾਈ ਨੂੰ ਇਹ ਵਾਪਰ ਹੁੰਦਾ ਤੇ ਅਈ ਨੂੰ 22 ਸ਼ਾਮ ਨੂੰ ਅਈ ਨੂੰ ਉਹ ਬੰਦੇ ਜਿਹੜੇ ਨੇ ਫੜੇ ਜਾਂਦੇ ਨੇ ਸੋ ਬਹੁਤ ਕੁਇਕ ਐਕਸ਼ਨ ਲਿਆ ਉਹਦੇ ਲਈ ਪੰਜਾਬ ਪੁਲਿਸ ਵਧਾਈ ਦੀ ਪਾਤਰ ਹੈ ਉਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸ਼੍ਰੀ ਗਗਨਦਰ ਸਿੰਘ ਜ਼ੈਤੀ ਕੁਸ਼ਲ ਬਰਦਾਸਪੁਰ ਔਰ ਡੀਆਈਜੀ ਬਾਰਡਰ ਵੇਜ ਮਾਨਕ ਸਿੰਘ ਜੀ ਜਿਨ੍ਹਾਂ ਨੇ ਸਾਰਿਆਂ ਨੇ ਟੀਮ ਵਰਕ ਕਰਕੇ ਇਸ ਮਸਲੇ ਨੂੰ ਹੱਲ ਕੀਤਾ ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਸੀਂ ਸਾਰੇ ਚੰਗੇ ਵਪਾਰੀ ਹੋ ਤਗੜੇ ਹੋ ਕੇ ਆਪਣੇ ਕੰਮ ਕਰੋ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਲੌਂਡ ਆਰਡਰ ਵੱਲੋਂ ਨਹੀਂ ਹੋਣ ਦਿੱਤੀ ਜਾਊਗੀ ਇਹ ਤੁਹਾਡੀ ਜਾਣ ਮਾਲ ਦੀ ਰਾਖੀ ਸਰਕਾਰ ਦੀ ਪਹਿਲੀ ਡਿਊਟੀ ਹੈ ਸਾਡੇ ਮੁੱਖ ਮੰਤਰੀ ਜੀ ਇਸ ਬੰਦ ਨੂੰ ਬਹੁਤ ਸੰਵੇਦਨਸ਼ੀਲ ਨੇ ਕਿ ਜਿੱਥੇ ਤੱਕ ਲੌਂਡ ਆਰਡਰ ਦੀ ਗੱਲ ਆਉਂਦੀ ਹੈ ਉਹ ਕਿਸੇ ਨੂੰ ਬਖਸ਼ਿਆ ਨਹੀਂ ਜਾਂਦਾ ਖਾਸ ਕਰਕੇ ਲੌਂਡ ਆਰਡਰ ਦੇ ਵਿੱਚ ਕਿਸੇ ਵੀ ਕੋਈ ਵੀ ਪੋਲੀਟੀਕਲ ਇੰਟਰਫੇਰੈਂਸ ਜਿਹੜੀ ਆ ਉਹ ਨਹੀਂ ਹੋ ਗਈ ਸੋ ਜਕੀਰੀ ਤੁਹਾਡੇ ਤੁਹਾਨੂੰ ਇਸ ਸਾਲ ਦੀ ਮੁਬਾਰਕ ਆ ਜਿਹੜੇ ਬੰਦੇ ਅੱਜ ਫੜੇ ਗਏ ਨੇ ਔਰ ਜਿਹੜੀ ਤੁਹਾਡੀ ਕੰਪਲੇਂਟ ਸੀ ਉਹਦੇ ਤੇ ਬਹੁਤ ਤੇਜ਼ੀ ਦੇ ਨਾਲ ਅਸਰ ਹੋਇਆ ਔਰ ਮੈਂ ਅੱਜ ਦਫ਼ਤਰ ਮੰਡਲ ਕੋ ਦਸਤਕਦਾਰ ਵੀ ਪ੍ਰਵਾਦ ਕਰਦਾ ਸਾਡੇ ਖਾਸ ਕਰਕੇ ਜੀ ਚੇਅਰਮੈਨ ਸਾਹਿਬ ਨੇ ਲਾਲਜੀ ਨੇ ਜੁਗੇ ਸ਼ਮਾਜੀ ਨੇ ਲੰਦਾਜੀ ਨੇ ਰਵੀਜੀ ਨੇ ਸਭ ਜਮਤੀ ਤੋਂ ਲੇਅਰ ਸਾਹਿਬ ਇਹਨਾਂ ਸਾਰਿਆਂ ਨੇ ਇਕਜੁੱਟ ਹੋ ਕੇ ਜਿਲ੍ਹਾ ਕਨਸਲਟੇਸ਼ਨ ਦੇ ਸਾਹਮਣੇ ਬਾਜ਼ਾਰ ਦੇ ਮਸਲੇ ਚੁੱਕੇ ਸੀਗੇ ਔਰ ਉਹਦੇ ਵਿੱਚ ਕੋਈ ਐਕਸ਼ਨ ਹੋ ਗਿਆ ਅੱਗੇ ਤੋਂ ਵੀ ਮੈਂ ਬੇਨਤੀ ਕਰੂੰਗਾ ਵਿਪਾਰ ਮੰਡਲ ਉਤਪਾਦੀਆਂ ਦੀ ਜੀ ਨਮੰਦਗੀ ਕਰ ਲਿਓ ਕੋਈ ਵੀ ਗੱਲ ਹੋਵੇ ਜਿਲ੍ਹਾ ਕਨਸਲਟੇਸ਼ਨ ਹਮੇਸ਼ਾ ਤੁਹਾਡੇ ਨਾਲ ਮਜ਼ਬੂਤੀ ਨਾਲ ਖੜੀ ਆ ਔਰ ਡੇ ਟੂ ਡੇ ਦੇ ਵਿੱਚ ਵੀ ਜੇ ਕੋਈ ਇਹ ਮਸਲਾ ਹੁੰਦਾ ਹਰਦੇਸ਼ ਭਾਜਨ ਜੀ ਉਹ ਜ਼ਰੂਰ ਕਨਸਲਟੇਸ਼ਨ ਦੇ ਧਿਆਨ ਦੇ ਵਿੱਚ ਲਿਆਓ ਤਾਂ ਕਿ ਕਬਾ ਪੈਰ ਹੋ ਕੇ ਕਿਤੇ ਤੁਹਾਡੀ ਮਸਲੇ ਹਸਿਆ ਨੇ ਉਹ ਹੱਲ ਕਰਾਂਗੇ ਸੋ ਗੁਵਾਰੀ ਦੇ ਉਸ ਖਾਲਸੁਰ ਦੇ ਦਾ ਧੰਨਵਾਦ ਜਿਹਨੋ ਸਾਡੇ ਵੀਰ ਨਿੱਕੀ ਨੂੰ ਆਪਣੀ ਪਰਵਾਹ ਦੇ ਕੇ ਬਚਾਇਆ ਵੀ ਆ ਔਰ ਇੱਕ ਡਿਗੀ ਵਧਾਈ ਦਾ ਪਾਤਰ ਆ ਜਿਹਨੇ ਮਜ਼ਬੂਤੀ ਦੇ ਨਾਲ ਇਸ ਇਨਸੀਡੈਂਟ ਦੇ ਖਿਲਾਫ ਗੱਲ ਕੀਤੀ ਆ ਔਰ ਆਪਣੇ ਆਪ ਨੂੰ ਮਜਬੂਤ ਕੀਤਾ ਇਹਨੇ ਸਾਰੇ ਵਪਾਰੀਆਂ ਦੇ ਜਸਵਾਦਾਂ ਦੀ ਤਜਵੀਨੀ ਕਰਦੇ ਹੋ ਸਾਰਿਆਂ ਨਾਲ ਇੱਕ ਬਹੁਤ ਵਧੀਆ ਸਿਸਟਮ ਬਣਾ ਕੇ ਇਹਨੇ ਦੱਸਿਆ ਵੀ ਤਾਂ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ ਉਹਨਾਂ ਦਾ ਕਿਵੇਂ ਨਿਖੇੜਾ ਜਾ ਸਕਦਾ ਸੋ ਸਰਕਾਰ ਔਰ ਅਰਮੋਦਸਪੁਰ ਦੇ ਵਿੱਚ ਕਾਨੇ ਨਾਲ ਖੜੀ ਆ ਧੰਨਵਾਦ ਔਰ ਕੋਈ ਵੀ ਬਰਦਾਸ਼ਪੁਰ ਦੇ ਵਿੱਚ ਐਸਾ ਇਨਸੀਡੈਂਟ ਪਰਮਿਸ਼ਨ ਕਰੇ ਹੋਵੇ ਵੀ ਨਾਲ ਔਰ ਜੇ ਕੋਈ ਦੋ ਹੋਏ ਨੇ ਭਾਵੇਂ ਕਲਾਣਾ ਦਾ ਸੀ ਭਾਵੇਂ ਬਰਦਾਸ਼ਪੁਰ ਦਾ ਸੀਗਾ ਉਹ ਪਹਿਲ ਦੇ ਆਧਾਰ ਦੇ ਉੱਪਰ ਪੰਜਾਬ ਦੀ ਪੁਲਿਸ ਨੇ ਉਹਨੂੰ ਹੱਲ ਕਰਕੇ ਦਿੱਤਾ ਸਾਡੀ ਪੁਲਿਸ ਕਿਹੜੀ ਸਾਡੀ ਸਾਰੇ ਹਿੰਦੁਸਤਾਨ ਚ ਬੈਸਟ ਪਰਫਾਰਮਿੰਗ ਫੋਰਸ ਹੈਗੀ ਆ ਔਰ ਇੱਕ ਵਾਰੀ ਫੇਰ ਤਸਸਮੂਦ ਬਰਦਾਸ਼ਪੁਰ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਤੇ ਧੰਨਵਾਦ